ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਤੇ ਅੱਜ ਆਪਾਂ ਚੱਲੇ ਆਂ dubai ਦੇ ਬੀਚ 'ਚ, ਕਿਆ ਨਿਊ ਬੀਚ ਜਿਹੜਾ ਬਣਿਆ ਆ, ਉੱਥੇ ਚੱਲੇ ਆਂ ਆਪਾਂ। ਤੇ ਮੇਰੇ ਨਾਲ ਪਵਨ, ਪਵਨ ਇੱਧਰ ਲੈ ਕੇ, ਇਹ ਪਵਨ ਆ, ਇਹ ਜਾਣਦੇ ਆ। ਤੇ ਯਾਦਵ ਸਾਡੇ ਨਾਲ ਆ। ਤੇ ਅੱਜ ਅਸੀਂ ਕਿਹਾ ਵੀ ਅਸੀਂ ਫ੍ਰੀ ਸੀਗੀ, ਸੰਡੇ ਸੀ, ਛੁੱਟੀ ਸੀਗੀ, ਇਹ ਕਿਹਾ ਚੱਲ ਘੁੰਮ ਘਾਮ ਆਉਂਦੇ ਕਿਤੇ। ਤੇ ਫਿਰ ਨਵੇਂ ਸਾਲ ਆਪਾਂ ਜਾਣਾ ਦਰਬਾਰ ਸਾਹਿਬ, ਗੁਰੂ ਸਾਹਿਬ, ਤੇ ਰਸਲ ਖੇਮੀਆਂ 'ਚ ਹੈਗਾ ਉਹ, ਤੇ ਉੱਥੇ ਜਾਣਾ ਆ। ਉੱਥੇ ਗੁਰਦੁਆਰੇ ਜਾਵਾਂਗੇ, ਮੱਥਾ ਮੁੱਥਾ ਟੇਕਾਂਗੇ, ਕਿਉਂਕਿ ਸ਼ਹੀਦੀ ਦਿਹਾੜਾਂ ਦੇ ਦਿਨ ਚੱਲਦੇ ਨਾ, ਇਸ ਕਰਕੇ। ਤੇ ਗੁਰਦੁਆਰੇ ਵੀ ਜਾਣਾ ਜ਼ਰੂਰੀ ਆ। ਤੇ ਇੱਥੋਂ ਤੱਕ ਆਏ ਆ ਤੇ dubai ਦੇ ਗੁਰਦੁਆਰੇ ਘੁੰਮਣੇ ਜ਼ਰੂਰੀ ਆ ਨਾ। ਤੇ ਆਹ ਵਿਊ ਚੈੱਕ ਕਰੋ ਮਾੜਾ ਜਿਹਾ, ਮਾਸ਼ਾਅੱਲਾ। ਆਹ ਖਾਨ ਭਾਈ ਜਾਨ ਡਰਾਈਵਰ ਆ, ਟੈਕਸੀ ਕੀਤੀ ਹੋਈ ਆਪਾਂ। ਇੱਧਰ ਸ਼ੇਖਾਂ ਦੇ ਘਰ। ਬਹੁਤ ਘੈਂਟ ਏਰੀਆ ਯਾਰ ਭੈਣ। ਆਪਾਂ ਅਸਲ ਏਰੀਏ ਤੇ ਗਏ ਨਹੀਂਗੇ, dubai ਤੇ ਗਏ ਨਹੀਂ ਪੂਰੇ ਮੇਨ। ਉੱਥੇ ਆ ਭੈਣ, ਉੱਥੇ ਆ ਘੈਂਟ ਘੈਂਟ ਹੈ।
इसकी बैक साइड कैमरा।
ਐਸੇ ਵੀ ਕਰ ਸਕਦੇ, ਐਸੇ ਵੀ ਕਰ ਸਕਦੇ। ਪਵਨ ਓਏ, ਆਉਂਦੇ ਨਹੀਂ ਯਾਰ ਇਹ ਸ਼ਾਹ ਜੀ। ਜਾਨੂੰ ਖੌਫ ਕਦੇ ਉਹ ਰੈਮ ਗੱਡੀ ਜਾਂਦੀ ਓਏ। ਐਮਐਲਐਕਸ।
इधर रूम बन रहा है, देखो।
ਪੀਲੇ ਤਾਂ ਹੀ ਨਹੀਂ ਗੇ, ਸੰਤਰੀ ਆ, ਚਿੱਟੇ ਆ, ਪੀਲੇ ਆ। ਆ ਮਸਜਿਦ। ਰੁਕਣਾ ਪੈਂਦਾ ਕਿਤੇ ਮੈਂ। ਇੰਡੀਆ ਹੁੰਦਾ ਉਹਨੂੰ ਧੱਕ ਦਿੰਦੇ ਵਿਚਾਰ ਦੀ।
ਹਨਾ ਯਾਦਵ ਐ ਪਵਨ ਓਏ, ਇੰਡੀਆ ਹੁੰਦਾ ਤੁਹਾਨੂੰ ਧੱਕ ਦੇਣਾ ਇਹ ਵਿਚਾਲ ਦੀ, ਜਾਣ ਦੇ ਜਿੱਧਰ ਜਾਂਦੀ ਆ। ਠਾ ਠੁਕ ਠੁਕਣੀਆਂ ਹੋਰ ਸੀਗੀਆਂ ਵਿੱਚ ਨੇ ਵਿੱਚ, ਪਿੱਛੋਂ ਸਪੀਡ 'ਚ ਵੇਖ ਕਿੰਨੀਆਂ ਆਉਂਦੀਆਂ ਈ। ਵਾਹ ਜੀ ਵਾਹ, ਆਨੰਦ ਆ ਗਿਆ, ਠੰਡੀ ਠੰਡੀ ਹਵਾ ਆਉਂਦੀ ਆ, ਬੱਲਾ ਬੱਲਾ ਬੱਲਾ, ਸਵਾਦ ਆ ਗਿਆ। ਕਿਵੇਂ ਪਵਨ ਸ਼ਾਹ ਜੀ? ਹਾਂਜੀ ਯਾਦਵ, ਆਉਂਦਾ ਨੀ ਯਾਰ?
ਵਧੀਆ। ਵਧੀਆ ਵਧੀਆ ਭਾਈ।
ਓਹੋ, ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ।
ਬਾਬਿਆ 3 ਮਹੀਨਿਆਂ ਬਾਅਦ ਰੂਮ ਚੋਂ ਨਿਕਲਿਆ,
3 ਮਹੀਨੇ ਬਾਅਦ ਰੂਮ ਚੋਂ ਨਿਕਲੇ ਆ ਤੇ ਆਹ ਏਰੀਆ ਭੈਣ ਜੋ ਬੱਲਾ ਬੱਲਾ ਬੱਲਾ, ਓਹੋ ਹੋ, ਵਾਹਿਗੁਰੂ ਵਾਹਿਗੁਰੂ, ਸਵਰਗ ਹੀ ਆ।
ਜੰਨਤ ਹੀ ਆ ਬਾਬੇ ਇੱਥੇ।
ਉਹ ਭੈਣ ਚੋ ਸਮੁੰਦਰ ਮੈਨੂੰ ਲੱਗਦਾ ਉੱਤੇ ਆਉਂਦਾ ਆਪਣੇ ਓਏ, ਉਹ ਸਾਲਾ ਐ ਲੱਗਦਾ ਇਹ ਉੱਤੋਂ ਤਾਂ ਹੁੰਦਾ ਨਾ।
ओ समुद्र
ਬਾਬੇ ਉਹ ਠੰਡੀ ਠੰਡੀ ਹਵਾ ਆ ਰਹੀ ਆ।
ਵਾਹਿਗੁਰੂ ਵਾਹਿਗੁਰੂ, ਠੰਡੀ ਠੰਡੀ ਹਵਾ, ਹਾ ਹਾ,
ਹਾ ਹਾ
रही हो।
ਆਨੰਦ ਹੀ ਆ ਗਿਆ। ਵਾਹਿਗੁਰੂ ਸ਼ਾਹ ਜੀ, ਸਵਾਦ ਆ ਗਿਆ ਵਾਹਿਗੁਰੂ, ਬੱਲਾ ਬੱਲਾ ਬੱਲਾ। ਆ ਜਾਓ ਹੁਣ, ਕੀ ਕਹਿਣ ਡੇ ਜੇ? ਆ ਯਾਦਵ ਨਜ਼ਾਰੇ ਲੈ।
ਲੈ
ਓ ਹੋ ਹੋ ਹੋ, ਵੇ ਵੇਖ ਇਹ
कुछ करेगा।
ਯਾਰ,
ਗੋਰੀਆਂ ਮੇਮਾਂ, ਆਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਪਤੰਗ ਵੀ ਚੜਾ ਰੱਖੀ ਉਹ ਉੱਤੇ।
पतंग पतंग।
ਵਾਹ ਬੀਬਾ, ਕਿਆ ਨਜ਼ਾਰਾ ਹੈ। ਉਹ ਭੈਣ ਚੋ ਲੰਮਾ ਹੀ ਬੜਾ ਹੋਇਆ ਓਏ, ਹੈ ਆਪਾਂ ਤਾਂ ਲਾ ਕਿੱਥੇ ਗਿਆ, ਇਹ ਤਾਂ ਲਾਸਟ ਚ ਲਾ ਗਿਆ ਸਾਲਿਆ ਬੰਦਾ।
इतने दिन ओ अब क्या पतंग है?
ਕਭੀ ਦੇਖਾ ਤਾਂ ਇਹ ਜਿਹਾ ਸੀਨ ਦੇਖੇ ਗਾਲ ਨਾ ਕੱਢੀ।
ਹਾਂਜੀ, ਕਿੱਦਾਂ ਜੇ ਸਾਰੇ? ਆਨੰਦ ਆਏ ਪਏ ਸ਼ਾਹ ਜੀ ਫਿਰ?
ਪੂਰੇ ਪੂਰੇ ਬਾਬੇ ਪੂਰੇ।
ਪੂਰੇ ਪੂਰੇ ਆਨੰਦ ਆਉਣ ਦੇ ਬਈ ਬੱਲਿਓ।
पूरे।
ਆਹ ਵੇਖੋ ਭੈਣ ਜੋ ਨਜ਼ਾਰਾ ਸਮੁੰਦਰ ਦਾ।
ਬਾਬੇ ਹੋਰ ਕੁਛ ਨਹੀਂ ਦੇਖਣਾ, ਕੱਲਾ ਸਮੁੰਦਰ ਹੀ ਦੇਖਣਾ।
ਆ ਹੋਰ ਕੁਛ ਨਹੀਂ ਵੇਖਣਾਗਾ ਕਿਤੇ ਭਰਾਵੋ, ਕਿਤੇ ਸਮੁੰਦਰ ਤੇ ਹੋਰ ਕੁਛ ਵੇਖਣ ਲੱਗ ਪਓ, ਹੋਰ ਕੁਛ ਨਹੀਂ ਵੇਖਣਾਗਾ, ਕੱਲਾ ਸਮੁੰਦਰ ਹੀ ਵੇਖਣਾ ਆ। ਠੀਕ ਆ, ਬੜੀ ਠੰਡੀ ਹਵਾ, ਠੰਡੀ ਹਵਾ ਆਉਣ ਡਈ ਆ। ਮੈਂ ਕਹਿੰਦਾ ਨਜ਼ਾਰੇ ਬਾਬੇ, ਬੱਲਾ ਬੱਲਾ ਹੋਈ ਪਈ ਆ, ਬੱਲਾ ਬੱਲਾ।
ਆਓ ਆਓ ਦੁਬਾਰਾ ਜਲਦੀ ਆਓ ਗੁਰੂ,
ਜਲਦੀ ਆਓ ਤੁਸੀਂ, ਮੈਂ ਨੀ ਹੁਣ ਦੁਬਈ ਜਲਦੀ ਆਓ, ਅਸੀਂ ਤੇ ਪਹੁੰਚ ਕੇ ਖੂਬ ਨਜ਼ਾਰੇ ਲੈਣ ਦੇ ਆ।
ਆਓ। ਸਾਨੂੰ ਭੇਜੋ ਡਾਕੂਮੈਂਟ, ਅਸੀਂ ਲਵਾਨੇ ਤੁਹਾਡੇ ਵੀਜ਼ੇ।
ਹਾਂ, ਅਸੀਂ ਲਵਾਉਣੇ ਵੀਜ਼ਾ ਤੁਹਾਨੂੰ, ਸਾਨੂੰ ਕੰਟੈਕਟ ਕਰੋ, ਮੈਂ ਥੱਲੇ ਲਿੰਕ 'ਚ ਨੰਬਰ ਪਾ ਦੂੰਗਾ ਆਪਦਾ ਤੇ ਉੱਧਰ ਕੰਟੈਕਟ ਕਰਿਓ ਸਾਨੂੰ, ਠੀਕ ਆ?
हाँ हाँ, अभी बोलो।
ਤੇ ਬਾਕੀ ਕਰਾਂਗੇ ਤੁਹਾਡੇ ਨਾਲ ਗੱਲਬਾਤ ਜਾ ਕੇ, ਤੁਹਾਨੂੰ ਵੀਜ਼ੇ ਲਵਾਉਣੇ ਆ, ਦੱਸਦੇ ਆ ਕਿਵੇਂ ਗੱਲ ਕਰਦੇ ਆ, ਸਾਰਾ ਕੰਮ ਕੰਮ ਹੀ ਦਵਾਂਗੇ, ਸਾਰਾ ਕੁਝ ਦਵਾਵਾਂਗੇ ਤੁਹਾਨੂੰ।
2 बज गए। क्या हो गया? आए कितने बजे थे हम?
ਤੇ ਲਿੰਕ 'ਚ ਮੈਂ ਆਪਦਾ ਨੰਬਰ ਦੇ ਦੂੰਗਾ ਤੇ ਉੱਤੇ ਤੁਸੀਂ ਕਰ
1 बजे।
ਇੱਥੇ ਆਏ ਥੇ 1 ਵਜੇ,
ਸਕਦੇ ਹੋ ਨੰਬਰ, ਤੁਹਾਡੇ ਨਾਲ ਕੰਟੈਕਟ ਕਰਿਓ।
कितने बजे आए?
1:30 ਵਜੇ,
ਵਧੀਆ।
12 ਵਜੇ ਆਇਆ, ਫਿਰ 12 11:44 पे वहाँ पे निकले, 12 करीबन 1 1:15 आज आ गए थे।
हाँ,
ਉਹ ਅੱਧਾ ਘੰਟਾ ਤੋਂ ਜ਼ਿਆਦਾ ਟਾਈਮ ਲੱਗਦਾ ਉੱਥੇ
ਕਿੱਥੇ
आने में।
ਆਪਾਂ ਨੂੰ ਆਉਣ 'ਚ,
ਅੱਧਾ ਘੰਟਾ ਹੀ ਲੱਗਦਾ।
ਅੱਧਾ ਘੰਟਾ ਲੱਗਦਾ ਵੈਸੇ, ਅੱਧਾ ਘੰਟਾ ਪੂਰਾ ਪੂਰਾ ਅੱਧਾ ਘੰਟਾ ਲੱਗਿਆ। ਉਹਨੇ ਸਹੀ ਦੱਸਿਆ 25 ਮਿੰਟ, ਉਹਨੇ 25 ਮਿੰਟ ਸਹੀ ਦੱਸਿਆ ਸੀਗਾ ਵੀ 25 ਮਿੰਟ ਲੱਗਣਗੇ, ਤੇ 25 ਮਿੰਟ ਹੀ ਲੱਗੇ ਪੂਰੇ।
हाँ, 27 मिनट लिखा हुआ था मैप पे। हाँ हाँ।
ਜੋਨੀ ਸੈਂਸ ਨਹੀਂ ਆਇਆ ਕਿਤੇ?
ਹੈਂ,
ਜੋਨੀ ਸੈਂਸ ਨਹੀਂ ਆਇਆ?
ਉਹਨੇ ਕੀ ਲੈਣਾ ਆਉਣਾ ਇੱਥੇ?
ਆਵੇ ਦੁਨੀਆ ਹੋਣੀ ਆਉਂਦੀ ਹੈ ਸਾਰੇ ਦਾ, ਕਿਉਂਕਿ ਧੁੱਪ ਚੜ ਗਈ ਨਾ ਹੁਣ, ਹੁਣ ਧੂਪ ਹੋਈ ਇਸ ਲਈ ਆ ਰਹੀ ਹੈ।
ਹਾਂ,
सुबह सुबह ठंड होती है।
हम्म।
अब नहीं आ रहा।
ਇੰਡੀਆ ਮਾਲ ਖਾਣਾ।
ਉਹ ਬੜੇ ਉੱਚੀਆਂ ਹਡਾਰਾਂ ਦੇ। ਕਹਿੰਦਾ ਸ਼ਾਹ ਜੀ ਆਉਂਦੇ ਸਵਾਦ ਨਜ਼ਾਰੇ ਆਏ ਅਦਬ ਪੂਰੇ ਬਾਈ ਨਜ਼ਾਰੇ ਆ।
ਪੂਰੇ ਪੂਰੇ ਬਾਬਿਓ ਪੂਰੇ।
ਹੁਣ ਚੱਲੇ ਅਸੀਂ ਸਮੁੰਦਰ 'ਚ ਵੜਨਾ। ਇੱਕ ਵਾਰੀ ਤਾਂ ਇਥੋਂ ਸ਼ਾਰਟ ਵੀਡੀਓ ਬਣਾਉਣੀ ਹੈ, ਤਾਂ ਕਰਕੇ ਪਹੁੰਚੇ ਇੰਨੇ ਇੰਨੇ ਟੰਗੇ ਆ ਤੇ ਵੀਡੀਓ ਵਾਡੀਓ ਬਣਾਉਣੀ ਆ ਸਨੈਪ ਤੇ ਇੰਸਟਾ ਤੇ ਪਾਉਣ ਨੂੰ, ਤੇ ਫੇਰ ਆਪਾਂ ਪੂਰੇ ਨਹਾਵਾਂ ਨੂਵਾਂਗੇ ਫੇਰ। ਅਜੇ ਤਾਂ ਮੈਂ ਪਾਣੀ ਛਲ ਛਲ ਕਰਦਾ ਪਾਣੀ ਮਿੱਤਰੋ, ਛਲ ਛਲ, ਬਾਹਲਾ ਹੀ ਸਵਾਦ ਆਉਣ ਦਿਆ। ਆਹਾ ਹਾ ਹਾ, ਉਹ ਪਾਣੀ ਠੰਡਾ ਓਏ, ਪਾਣੀ ਠੰਡਾ ਬਾਈ ਬਾਹਲਾ ਯਾਰ। ਆਹਾ ਹਾ, ਸਵਾਦ ਆ ਗਿਆ ਪਵਨ ਓਏ, ਸਵਾਦ ਆ ਗਿਆ ਓਏ ਬੱਲੇ। ਆ ਜੀ ਅਸੀਂ ਪਿੰਡ ਵਾਲੇ ਛੱਪੜ ਤੇ ਘੁੰਮਣ ਦੇ ਆ। ਪਿੱਛੇ ਛੱਪੜ ਦਾ ਨਜ਼ਾਰਾ ਵੇਖੋ, ਬੱਲਾ ਬੱਲਾ ਬੱਲਾ, ਬੜਾ ਤਗੜਾ ਜੇ ਛੱਪੜ। ਭੈਣ ਇੱਥੇ ਮੱਝਾਂ ਲਿਆਂਦੀਆਂ, ਹੁਣ ਸਾਰੀਆਂ ਮੱਝਾਂ ਨਹਾਤੀਆਂ ਜਾਣ ਇੱਕੇ ਵਾਰ ਚ ਗਮ ਗੜਾ ਜੇ। ਬੜਾ ਨਜ਼ਾਰਾ ਆਉਣ ਦਿਆ। ਬਰੇਤੀ ਵੇਖ ਤੂੰ, ਬਰੇਤੀ ਕਿੰਨੀ ਆ। ਇੱਥੋਂ ਲਿਜਾਣ ਵਾਲੀ ਪਵਨ ਟਰਾਲੀ ਬਰੇਤੀ ਦੀ ਭਰਾ ਕੇ ਹੋਏ ਇੰਡੀਆ।
ਚੱਲ।
ਹਾਂਜੀ ਬੱਲੋ ਵੀਰੋ, ਬੱਲੇ ਬੱਲੇ ਨਜ਼ਾਰੇ ਆਉਣ ਦੇ, ਬੱਲੇ ਬੱਲੇ।
ਓਏ ਓਏ ਵੀਡੀਓ
ਦੁਬਾਰਾ ਕਰ ਕਹਿਣਾ ਕਿ ਨਹੀਂ ਆਇਆ ਯਾਦੂ ਓਏ?
ਆਪਣੇ ਵਲੌਗ ਟਾਈਪ ਬਣਾ।
ਬਲੌਗ ਹੀ ਬਣਾਉਣ ਦਿਆਂ। ਨਿਆਰੇ ਬਾਈ ਨਿਆਰੇ, ਬੱਲੇ ਬੱਲੇ। ਠੰਡਾ ਬੜਾ ਪਾਣੀ ਓਏ, ਭੈਣ ਚੋਦ ਸੁੰਗੜ ਲੱਗ ਪਿਆ ਮੈਂ ਹੁਣੇ ਹੀ।
ਕੁਛ ਹੋਰ ਨਾ ਬੋਲੀ ਵਿੱਚ ਚੱਲ।
ਨਹੀਂ ਬੋਲਦਾ।
ਗਾਇਸ ਪੂਰੇ ਨਜ਼ਾਰੇ ਆ, ਇੱਕ ਵਾਰ ਵਿਜ਼ਿਟ ਕਰੋ ਦੁਬਈ।
317 ਪੂਰੇ ਨਿਆਰੇ, ਬੱਲੇ ਬੱਲੇ। ਬਸ ਵਿਜ਼ਿਟ ਕਰੋ ਤੁਸੀਂ, ਆਓ ਸਹੀ ਇੱਕ ਵਾਰੀ ਦੁਬਈ। ਬੱਲਾ ਬੱਲਾ ਬੱਲਾ, ਓ ਹੋ ਹੋ।
ਮੈਂ ਜੀ ਨਹੀਂ ਕਰਦਾ ਵਾਪਸ ਜਾਣ ਦਾ।
ਨਾ ਸਾਡਾ ਭਰਾਵਾ ਪਹਿਲੇ ਦਿਨ ਬੜਾ ਜੀ ਨਹੀਂ ਜੀਜੂ ਨਹੀਂ ਲੱਗਾ ਸਾਡਾ ਇੱਕ ਮਹੀਨਾ ਹੈ, ਬਾਅਦ ਚ ਜੀਜੂ ਲੱਗਾ ਸਾਡਾ ਭੈਣ ਚ ਨਿਆਰੇ। ਮੈਂ ਕਹਿੰਦਾ ਦੁਬਈ ਵਰਗਾ ਕੋਈ ਭੈਣ ਚ ਸ਼ਹਿਰ ਹੀ ਨਹੀਂ। ਉਹ ਇੱਧਰ ਤੱਤਾ ਪਾਣੀ ਆਉਣ ਲੱਗ ਪਿਆ ਓਏ।
ਫੋਨ ਲਿਆਓ, ਫੋਟੋ ਖਿੱਚਾਂਗੇ।
ਬੈ ਬੱਲੇ ਬੱਲੇ, ਸਮੁੰਦਰ ਐਡਾ ਤਗੜਾ ਸਮੁੰਦਰ। ਓਹੋ ਓ ਯਾਦੂ ਓਏ,
ਗਾਇਸ ਠੰਡ ਲੱਗਣ ਲੱਗ ਗਈ ਉਹ ਜੇ ਛਾਲ ਆਊਗੀ ਨਾ ਉਦੋਂ ਖਿੱਚੀ ਫੋਟੋ ਯਾਰ, ਜੇ ਛਾਲ ਆਊਗੀ ਉਦੋਂ।
ਪੂਰੇ ਨਜ਼ਾਰੇ ਬਾਈ, ਪੂਰੇ ਨਜ਼ਾਰੇ ਪੂਰੇ। ਆ ਚੱਲਾਂ ਆਉਂਦੀਆਂ ਹੈ ਓਏ। ਛੱਲ ਤੇ ਫੋਟੋ ਕੇ ਚੱਲ ਖੇਡਦਾ ਖੇਡਦਾ ਛੱਲ ਨੂੰ ਆਉਣ।